ਭਾਜੀ ਹਾਈ ਬੜਾ ਵਧੀਆ ਵੇ ਭਾਜੀ, ਨਾਰਾਂ ਵਰਗਾ।
ਅੱਛਾ,
ਇਹ ਮੈਨੂੰ ਲੱਗਦਾ ਪੈਂਤੀ ਪਲੱਸ ਜਾਊਗਾ।
ਅੱਛਾ,
ਚਾਲੀ ਨੂੰ ਹੱਥ ਮਾਰ ਜੇ ਤਾਂ ਮਾਰ ਜੇ, ਹੈ ਹੀ ਬਹੁਤ ਵਧੀਆ ਭਾਜੀ। ਨਹੀਂ ਤਾਂ ਐਤਕੀ ਝੋਨੇ ਨਾ ਪੱਚੀ ਤੇ ਤੀਹ ਵਿੱਚ ਹੀ ਰਹਿ ਗਏ ਭਾਜੀ।
ਹਾਂ, ਇਹ ਕਿਵੇਂ ਲੱਗਿਆ ਫਿਰ?
ਮੈਂ ਮੈਂ ਕਹਿੰਦਾ ਭਾਜੀ ਸਿਰਾ ਹੀ ਆ। ਮੈਂ ਭਾਜੀ ਬੇਰਾਂ ਵਰਗਾ ਵੇ ਭਾ, ਕਣਕ ਵਰਗਾ ਭਾਜੀ, ਜਮਾ ਕਣਕ ਵਰਗਾ
ਹਾਂ,
ਵਜਨ ਬਹੁਤ ਆ ਦਾਣੇ ਚ।
ਵੇ ਬਾਈ। ਭਾਜੀ ਇੱਕ ਸਾਫ ਬਹੁਤ ਕੱਢਿਆ ਨਾ।
ਗਾਂ ਨੂੰ ਤੁਸੀਂ ਪੰਜਾਹ ਕਿੱਲੇ ਲਾਉਣਾ ਵੈਰਾਈਟੀ ਦੇ,
ਪੰਜਾਹ ਕਿੱਲੇ, ਹਾਂ ਮੈਂ ਸੌ ਕਿੱਲੇ ਦੀ ਵਾਹੀ ਕਰਦਾ, ਪੰਜਾਹ ਕਿੱਲੇ ਆਹ ਲਾਉਂਗਾ ਤੇ ਪੰਜਾਹ ਕਿੱਲੇ ਲਾਉਂਗਾ ਅਠਾਈ ਪੀ ਸਤਾਹਠ। ਕਾਟ ਦੇ ਭਾਵੇਂ ਵਿਕ ਜੇ, ਅਠਾਈ ਪੀ ਸਤਾਹਠ ਵੀ ਬਹੁਤ ਨਿਕਲੇ ਭਾਜੀ। ਦੋ ਸੌ ਬਾਰਾਂ ਨੇ ਤਾਂ ਫੱਟੀ ਮਿਸ ਕਰਤੀ ਐਤਕੀ ਰੋਲ ਤਾਂ
ਹੋਰ ਨਹੀਂ ਲਾਉਣਾ? ਬਾਰਾਂ ਜਮੇ ਨਹੀਂ ਲਾਉਣਾ। ਆ ਹਾਰਨ ਤੇ ਹਾਰਨ ਮਿੱਤਰੋ, ਬਈ ਹਾਰਨ ਵੱਜੇ ਤੇ ਹੈ ਨਾ, ਖੁਸ਼ ਹੈ ਨਾ?
ਹੋਰ ਜੀ।
ਹਾਂ, ਖੁਸ਼ੀ ਚੜ ਗਈ ਤੇ ਮਸ਼ੀਨ ਵੀ ਫਿਰ ਧੂਆਂ ਮਾਰਦੀ ਐ ਇੱਥੇ ਪੂਰਾ ਹਨਾ।
ਫਿਰ ਦੇਖ ਲੈ ਭਾਜੀ,
ਉਹ ਮਾਰਦੀ
ਕਿਆ ਲਓ ਮਿੱਤਰੋ,
ਮਾਰਦੀ ਆ ਭਾਜੀ। ਟੈਂਕਰ ਹੀ ਭਰ ਗਿਆ ਭਾਜੀ, ਟੈਂਕੀ ਭਰ ਗਈ
ਦਾਵਾ ਨਹੀਂ ਚੜਦਾ ਤਾਂ।
ਲਓ ਮਿੱਤਰੋ, ਐਸ ਬੀ ਦੀ ਬੁਕਿੰਗ ਹੋ ਗਈ ਅੱਠ ਕੁਆਟਰ ਝੋਨੇ ਦੀ, ਤਿੰਨ ਗੱਟੇ ਯੂਰੀਆ, ਇੱਕ ਗੱਟਾ ਡੀਏਪੀ, ਜਮਾ ਹੀ ਨਹੀਂ ਪਾਈ ਇਹ ਡੀਏਪੀ।
ਤਿੰਨ ਗੱਟੇ ਯੂਰੀਆ ਦੇ, ਨਾ ਡੀਏਪੀ ਨੇੜੇ ਨਹੀਂ ਜਮੇ ਨਹੀਂ ਬਈ ਡੀਏਪੀ ਕਰ ਗਿਆ।
ਕਹਿ ਸਕਦੇ ਆ ਸਕੇਰੇ ਖੜੇ ਦੇ ਵਿੱਚ ਟੌਪ ਦਾ ਝਾੜ ਆ ਗਿਆ ਹੈ, ਟੌਪ ਦਾ ਝਾੜ ਆ ਗਿਆ ਬਈ ਬਿਲਕੁਲ।
ਟੌਪ ਦਾ ਭਾਜੀ, ਟੌਪ ਦਾ ਬਿਲਕੁਲ ਟੌਪ ਦਾ, ਕੋਈ ਸ਼ੱਕ ਨਹੀਂ।
ਪੀਲੀ ਊਸ਼ਾ ਲਓ ਵੀ ਦੇਖੋ, ਬੜਾ ਬੇਰਾਂ ਵਰਗੇ ਦਾਣੇ ਆ, ਸੋਹਣਾ, ਨਾ ਕੋਈ ਪੜਾਕਾ ਰੋਗ ਨਾ ਹਲਦੀ ਰੋਗ ਹੈ।
ਠੀਕ ਹੈ ਪੂਰਾ, ਬਹੁਤ ਖੁਸ਼ ਆ ਪੂਰਾ ਅੱਜ।
ਖੁਸ਼ ਹੈ? ਹਾਂ ਹਾਂ। ਲਓ ਮਿੱਤਰੋ, ਅੱਜ ਵੜਦਾ ਹਰਜਾਬ ਸਿੰਘ ਝੋਨਾ ਪੀਲੀ ਊਸ਼ਾ ਦਾ। ਪੀਲੀ ਊਸ਼ਾ ਦਾ ਝਾੜ ਦੱਸਾਂਗੇ, ਕਿੰਨਾ ਝਾੜ ਆਇਆ, ਕਿੰਨਾ ਖਰਚਾ ਕਰਾਇਆ ਤੇ ਕਿੰਨਾ ਕੁ ਸਮਾਂ ਲੈਂਦੇ ਪੱਕਣ ਦੇ ਵਿੱਚ, ਕਿਹੋ ਜਿਹੇ ਪਾਣੀ ਦੇ ਵਿੱਚ ਹੋਈ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਤੇ ਬਣੇ ਰਹੋ ਐਂਡ ਤੱਕ, ਦੇਖੋ ਚੰਗੀ ਲੱਗੀ ਹੋਰ ਕਿਸਾਨਾਂ ਕਿਸਾਨ ਭਰਾਵਾਂ ਤੱਕ ਝੋਨੇ ਦਾ ਝਾੜ ਸਾਂਝਾ ਜ਼ਰੂਰ ਕਰਿਓ। ਤਾਂ ਆ ਲੱਗੀ ਪਈ ਹੈ ਦੋਸਤੋ ਮਸ਼ੀਨ ਬਈ, ਮਸ਼ੀਨ ਆ ਇਹ ਕਰਤਾਰ, ਆਏ ਸਾਲ ਇਸੇ ਮਸ਼ੀਨ ਤੋਂ ਚੋਬਰ ਵਢਾਉਂਦਾ ਤੇ ਇੱਥੇ ਅਠਾਈ ਪੀਸ ਸਤਾਹਠ ਸੀ, ਇੱਧਰ ਪੀਲੀ ਊਸ਼ਾ। ਤਾਂ ਹੁਣ ਝਾੜ ਦੇਖਾਂਗੇ ਕਿੰਨਾ ਕੁ ਆਉਂਦਾ ਤੇ ਹਜੇ ਤੱਕ ਤਾਂ ਮਿੱਤਰੋ ਗੇੜਾ ਹੀ ਪਾਇਆ। ਲਓ ਵੀ ਮਿੱਤਰੋ, ਦੇਊਗੀ ਨਹੀਂ ਯਾਰ ਪੀਲੀ ਊਸ਼ਾ, ਮੈਨੂੰ ਲੱਗਦਾ ਲੱਗਦੀ ਆ ਤੇ ਬੇਰਾਂ ਵਰਗੇ ਦਾਣੇ ਆ, ਕੋਈ ਸਪਰੇਅ ਦੀ ਨਹੀਂ ਕਮੀ ਛੱਡੀ ਸੀ, ਬਹੁਤ ਟੌਰੀ ਝੋਨਾ ਮਿੱਤਰੋ ਲੱਗਦੀ ਆ ਤੇ ਬੇਰਾਂ ਵਰਗੇ ਦਾਣੇ ਆ, ਕੋਈ ਸਪਰੇਅ ਦੀ ਨਹੀਂ ਕਮੀ ਛੱਡੀ ਸੀ, ਬਹੁਤ ਟੌਰੀ ਝੋਨਾ ਮਿੱਤਰੋ। ਐਂ ਜ਼ਰੂਰ ਹੈ ਜਿੱਥੇ ਸਾਰਿਆਂ ਨੇ ਬਈ ਪਰਾਲੀਆਂ ਚਕਾਤੀਆਂ, ਲੋਕ ਵਿਹਲੇ ਹੋ ਗਏ ਤੇ ਉੱਥੇ ਬਈ ਹਜੇ ਨਾ ਮਿੱਤਰ ਪਿਆਰਾ ਝੋਨਾ ਵੱਢੀ ਜਾਂਦਾ, ਪਰ ਐਂ ਆ ਵੀ ਗਿੱਲ ਗਾਰੇ ਵਰਗਾ ਬਾਹਣਾ ਰੌਣੀ ਕਰਤੀ, ਸ਼ਾਰੀ ਇਹ ਵੀ ਕਰ ਗਿਆ। ਆ ਹਾਰਨ ਤੇ ਹਾਰਨ ਮਿੱਤਰੋ, ਖੁਸ਼ ਹੋ ਗਿਆ ਬਈ ਹਾਰਨ ਵੱਜੇ ਤੇ ਹਨਾ, ਖੁਸ਼ ਹੈ ਨਾ? ਹਾਂ, ਖੁਸ਼ੀ ਚੜ ਗਈ, ਹਾਰਨ ਕੀ ਵੱਜ ਗਿਆ, ਖੁਸ਼ ਹੋ ਗਿਆ ਬਈ। ਲਓ ਬਈ ਬਹਿਣੇ ਆਪਾਂ ਸੁੱਕਾ ਕੇ ਗਿੱਲਾ। ਵਾਹ ਜੀ ਵਾਹ, ਵਾਹ ਖੂਬਾ ਮਿੱਤਰੋ, ਕਰਤਾਰ ਕੰਬਾਈਨ ਆ, ਨਜ਼ਾਰੇ ਬੰਨੀ ਤੁਰੀ ਆਉਂਦੀ ਹੈ। ਹੂੰ
ਇਹ ਹੈ ਪੀਲਾ ਵਿਸ਼ਾ।
ਲਓ ਮਿੱਤਰੋ, ਹੁਣ ਪੁੱਛਦੇ ਆ ਚੋਬਰ ਨੂੰ ਵੀ ਕਿਵੇਂ ਆ ਝਾੜ ਹਨਾ।
ਕਿਵੇਂ ਦੇ ਜੂ ਝਾੜ ਸੌ ਮਣ ਬਈ?
ਇਹ ਸੌ ਸੌ ਦਾ ਨਹੀਂ ਹੁੰਦਾ, ਪਰ ਨੱਬੇ ਦੇ ਘਰਾਂ 'ਚ ਹੋ ਜਾਊਗਾ, ਪਚਾਸੀ ਨੱਬੇ ਦੇ ਘਰਾਂ 'ਚ ਹੋ ਜਾਊਗਾ।
ਦੇ ਜੂ ਸੌ ਮਣ? ਹੋਰ ਨੱਬੇ ਦੇ ਘਰਾਂ ਚ? ਹਾਂ ਹਾਂ, ਫੇਰ ਤਾਂ ਬੱਲੇ ਬੱਲੇ ਆ ਹੁਣ ਦੇ ਸਮੇਂ ਦੇ ਵਿੱਚ।
ਹਾਂ,
ਐਸ ਵਾਰ ਮੰਦੇ ਸਮੇਂ ਦੇ ਜੇ ਪਚਾਸੀ ਮਣ ਨੱਬੇ ਮਣ ਨਿਕਲ ਜੇ, ਐਦੂ ਉੱਤੇ ਹੋਰ ਕੀ ਆ?
ਐਦੂ ਉੱਤੇ ਤਾਂ ਰੱਬ ਦਾ ਨਾਮ
ਰੱਬ ਦਾ ਨਾਂ ਹੈ ਤਾਂ ਸਬਰ ਤਾਂ ਆਉਂਦਾ ਹੀ ਨਹੀਂ। ਦੱਸ ਦਿਆਂਗੇ ਅੱਜ ਫਿਰ ਝਾੜ ਤੇ ਖਰਚਾ ਵੈਰਾਈਟੀ ਦਾ।
ਆ। ਜਮਾਂ ਦੱਸਾਂਗੇ ਆਪਾਂ ਤਾਂ ਪਹਿਲੇ ਨੰਬਰ ਤੇ ਦੱਸਣਾ, ਝੂਠ ਮਾਰਨਾ ਨਹੀਂ ਆਪਾਂ।
ਹਾਂ ਹਾਂ ਹਾਂ, ਝੂਠ ਦਾ ਕੀ ਫਾਇਦਾ ਹੈ।
ਡੂਢ ਕਿੱਲੇ ਦਾ ਆਪਣਾ ਹੋਇਆ ਸੀ ਮੰਨ ਲਾ ਇਕੱਤੀ ਕੁਇੰਟਲ ਦਾ ਤੁਲਿਆ
ਇਕੱਤੀ ਕੁਆਟਰ ਹੈ ਨਾ, ਹੂੰ, ਦੋ ਸੌ ਬਾਰਾਂ ਤੇ ਅੱਜ ਪੀਲੀ ਊਸ਼ਾ ਹੈ।
ਦੋ ਸੌ ਬਾਰਾਂ। ਉਹਦਾ ਨਕਲੀ ਬੀ ਆ, ਉਹਦਾ ਬੀ ਆਪਾਂ ਝਾੜਿਆ, ਸ਼ੌਂਕ ਨਾਲ ਝਾੜਿਆ ਸੀ ਨਾ, ਪਰ ਉਹ ਉਹਦਾ ਕੀ ਕਰਾਂਗੇ, ਦਾਣਾ ਪਿਆ ਕੇ ਮੱਝਾਂ ਨੂੰ ਪਾ ਦਿਆਂਗੇ ਬਸ।
ਹਾਂ ਬਸ ਦਾਣਾ ਪਿਆ ਕੇ ਦੋ ਸੌ ਬਾਰਾਂ ਦਾ ਮੱਝਾਂ ਨੂੰ ਪਾ ਦਾਂਗੇ, ਪਰ ਬਾਹਣ ਚ ਨਹੀਂ ਲਾਉਣਾ
ਬਾਣ ਦੇ ਨਹੀਂ ਲਾਉਣਾ, ਨਾ ਹੀ ਕਿਸੇ ਨੂੰ ਦੇਣਾ ਉਹ ਬਸ।
ਬਸ।
ਆਪਣੇ ਤਾਂ ਹੁਣ ਅਗਲੇ ਦੇ ਕਿਉਂ, ਅਗਲੇ ਦੇ ਕਹਿ ਹੀ ਦੇਣੇ ਮੈਨੂੰ ਦੇ ਦੇ, ਪਰ ਆਪਾਂ ਵੀ ਨਾ ਵੀ ਤੂੰ ਉਹਨੂੰ, ਮੈਂ ਕਹਿੰਦਾ ਹਾਈਬ੍ਰਿਡ ਲਾ ਲਾ ਤੇ ਚਾਹੇ ਆਹ ਝਾੜ ਦਾ ਪਤਾ ਲੱਗ ਜੂ ਅੱਜ।
ਹਾਂ ਹਾਂ
ਜੇ ਤਾਂ ਹੋ ਗਿਆ ਪਚਾਸੀ ਮਣ ਤੋਂ ਤਾਂ ਫੇਰ ਤਾਂ ਆਪਾਂ ਪੀਲਾ ਉਸ਼ਾ ਲਾਵਾਂਗੇ, ਤੇ ਨਹੀਂ ਹਾਈਬ੍ਰਿਡ ਜਿੰਦਾਬਾਦ ਗਾਂ ਨੂੰ।
ਹਾਂ, ਪੀਲੀ ਊਸ਼ਾ
ਭਲਾਂ ਦੀ ਦਸ ਭਲਾਂ ਦੀ ਦਸ ਕਿਲੋ ਕਾਟ ਦੇਣੀ ਪੈ ਜੇ
ਬਸ ਲੱਗ ਜੂ ਅੱਜ ਪਤਾ। ਅੱਛਾ, ਭਲਾਂ ਦੀ ਦਸ ਕਿਲੋ ਕਾਟ ਦੇਣੀ ਪੈ ਜੇ, ਲਾਉਣਾ ਹਾਈਬ੍ਰਿਡ ਹੀ ਹੈ।
ਯਾਰ। ਹਾਈਬ੍ਰਿਡ ਯਾਰ ਨਿਕਲਦਾ ਚਾਲੀ ਕੁਇੰਟਲ ਬਿਆਲੀ ਕੁਇੰਟਲ ਨਿਕਲਦਾ ਉਹ, ਫਿਰ ਉਹ ਲਾਏ ਚ ਫਾਇਦਾ ਹੈਗਾ।
ਹਾਂ ਬਿਲਕੁਲ, ਭਲਾਂ ਦੀ ਦੋ ਕੁਆਟਰ ਕਾਟ ਹੀ ਉੱਡ ਜੇ ਫੇਰ ਵੀ ਬੱਲੇ ਬੱਲੇ ਆ।
ਦੋ ਕੁਇੰਟਲ ਕਾ ਫੇਰ ਵੀ ਕਿੰਨਾ ਹੁੰਦਾ।
ਲਓ ਮਿੱਤਰੋ, ਅੱਜ ਪੀਲੀ ਊਸ਼ਾ ਵੱਢੀ ਜਾਂਦਾ ਬਈਆਂ ਦਾ, ਦੱਸ ਦਿਆਂਗੇ ਕਿੰਨਾ ਕੁ ਝਾੜ ਆਉਂਦਾ, ਲੱਗ ਜੂ ਪਤਾ। ਲਓ ਮਿੱਤਰੋ, ਆਹ ਤਾਂ ਵੱਢਿਆ ਗਿਆ ਇੱਧਰ, ਘੱਟੋ ਘੱਟ ਵੀ ਪੰਜ ਸਾਢੇ ਪੰਜ ਕਿੱਲਿਆਂ ਦਾ ਪਲਾਟ ਵੱਢਿਆ ਗਿਆ, ਕੁਛ ਆਹ ਰਹਿੰਦਾ ਇੱਧਰ। ਤਾਂ ਇੱਕ ਇਸ ਦਾ ਗੇੜਾ ਲਾ ਜਾਂਦਾ ਫਾਰਮ ਸੱਠ ਦਾ, ਤਾਂ ਇੱਕ ਬਈ ਉਹ ਜੌਂਡੀਅਰ ਦਾ ਗੇੜਾ ਲਾਤਾ, ਉਹ ਦੂਜਾ ਚੱਲੀ ਜਾਂਦਾ, ਤੇ ਇੱਕ ਅੱਠ ਸੌ ਪਚਵੰਜਾ ਗਿਆ। ਤਾਂ ਝੋਨੇ ਦਾ ਝਾੜ ਮੈਨੂੰ ਪੀਲੀ ਊਸ਼ਾ ਦਾ ਮਿੱਤਰੋ ਬਹੁਤ ਹੀ ਚੰਗਾ ਹੀ ਲੱਗਦਾ ਇਸ ਸਮੇਂ, ਬਾਕੀ ਲੱਗ ਜੂਗਾ ਪਤਾ। ਹੈਂ ਖੁਸ਼ ਹੈ?
ਠੀਕ ਹੈ ਪੂਰਾ, ਬਹੁਤ ਖੁਸ਼ ਆ ਪੂਰਾ ਅੱਜ।
ਹਾਂ ਹਾਂ, ਅੱਜ ਆਉਂਦਾ ਨਜ਼ਾਰਾ ਹਨਾ?
ਮੈਂ ਕਹਿੰਦਾ ਨਜ਼ਾਰਾ ਹੀ ਨਜ਼ਾਰਾ ਯਾਰ।
ਹਾਂ ਅੱਜ ਹੈ ਅਸਲੀ ਦੀਵਾਲੀ, ਅੱਜ ਹੈ।
ਅਸਲ ਦੀਵਾਲੀ ਤਾਂ ਅੱਜ ਹੈ। ਹਾਂ ਅੱਜ ਹੈ।
ਹਾਂ ਹਾਂ ਸਹੀ ਗੱਲ ਆ, ਬੜਾ ਮਿਹਨਤ ਕਰੀ ਹੈ ਨਾ, ਬੜੀਆਂ ਪਾਈਪਾਂ ਖਿੱਚੀਆਂ ਚ।
ਤੇ ਹੋਰ ਪੂਰੀ ਕਰੀ ਯਾਰ।
ਲਓ ਮਿੱਤਰੋ, ਝੋਨਾ ਵੱਢਿਆ ਗਿਆ ਪੀਲੀ ਊਸ਼ਾ, ਤੇ ਹੁਣ ਇਹ ਕੰਡਾ ਕਰਾ ਕੇ ਤੇ ਟਰਾਲੀਆਂ ਵੀ ਜਖਾਤੀਆਂ। ਠੀਕ ਹੈ ਜੀ, ਹੁਣ ਤੁਹਾਨੂੰ ਝਾੜ ਪੁੱਛਦੇ ਆ ਕਿਸਾਨ ਭਰਾ ਨੂੰ ਵੀ ਕੀ ਝਾੜ ਆਇਆ ਪੀਲੀ ਊਸ਼ਾ ਦਾ। ਅਸੀਂ ਦੇਖਿਆ ਸੀ ਪੀਲੀ ਊਸ਼ਾ, ਸਾਨੂੰ ਉਮੀਦ ਸੀ ਵੀ ਇਹ ਚੰਗਾ ਝਾੜ ਦੇਊ। ਬਾਕੀ ਪੁੱਛਦੇ ਆ ਚੰਗਾ ਜਾਂ ਮੰਦਾ ਨਾਲ ਆ ਆਪਣੇ ਕਿਸਾਨ ਭਰਾ।
ਬਚ ਗਿਆ ਜਾ,
ਬਈ ਕੀ ਝਾੜ ਆਇਆ ਫਿਰ?
ਝਾੜ ਦਾ ਨਜ਼ਾਰੇ ਲਿਆ ਦੇਣ ਦਾ।
ਅੱਛਾ ਜਮਾ ਫਿਰ ਗਾਹਾਂ ਨੂੰ ਲਾਉਣਾ ਪੀਲੀ ਊਸ਼ਾ, ਨਾਲੇ ਕਹਿੰਦਾ ਅਠਾਈ ਪੀਸ ਲਾਉਣਾ।
ਹਾਂ ਜਮਾ ਗਾਂ ਨੂੰ ਸਾਰਾ ਹੀ ਇਹ ਲਾਉਣਾ ਨਹੀਂ, ਅਠਾਈ ਵੀ ਸਟਾਰਟ ਵੀ ਲਾਵਾਂਗੇ, ਥੋੜਾ ਲਾ ਲਾਂਗੇ, ਲਾਉਣਾ ਇਹ ਵੀ ਹੈ।
ਅੱਛਾ ਲਾਉਣਾ ਇਹ ਵੀ ਹੈ।
ਇਹ ਫਿਰ ਤੈਨੂੰ ਆਖਿਆ ਸੀਗਾ ਵੀ ਆਪਾਂ ਪਹਿਲਾਂ ਝਾੜ ਚੈੱਕ ਕਰਾਂਗੇ।
ਆ ਗਿਆ ਨਜ਼ਾਰਾ ਆ ਗਿਆ। ਹਾਂ
ਦੋ ਸੌ ਬਾਰਾਂ ਦਾ ਵੀ ਰੱਖਿਆ ਪਹਿਲਾਂ ਆਪਾਂ, ਰੱਖਿਆ ਨਾ, ਤੇ ਉਹਦਾ ਪਸ਼ੂ ਨੂੰ ਦਾਣਾ ਦਲਾ ਕੇ ਪਾ ਦਿਆਂਗੇ, ਗੱਲ ਨਿਬੜੀ।
ਹਾਂ
ਉਹ ਨਹੀਂ ਆਪਾਂ ਰੱਖਣਾ। ਤੇ ਆਹ ਇਹਦਾ ਹੁਣ ਕੰਡਾ ਹੋਈ ਜਾਂਦਾ, ਇਹ ਪੈਂਤੀ ਪਲੱਸ ਜਾਊਗਾ, ਪੈਂਤੀ ਕੁਇੰਟਲ।
ਹੂੰ ਹੂੰ ਪੈਂਤੀ ਕੁਆਟਲ ਪਲੱਸ ਜਾਣਾ ਇਹ ਝੋਨਾ।
ਹਾਂ ਪਲੱਸ ਜਾਣਾ ਪੈਂਤੀ ਕੁਇੰਟਲ।
ਹਾਂ ਹਾਂ, ਕੰਡਾ ਕਰਾਤਾ।
ਹਾਂ ਕੰਡਾ ਕਰਾਤਾ
ਲਓ ਮਿੱਤਰੋ, ਬੇਰਾਂ ਵਰਗੇ ਦਾਣੇ ਆ ਤੇ ਮਸ਼ੀਨ ਵੀ ਐਂ ਕੱਢਦੀ ਆ ਜਿਵੇਂ ਝਾਰ ਲੱਗੀ ਹੁੰਦੀ ਆ।
ਤੇ ਵੀਹ ਵੀ ਬੁੱਕ ਹੋ ਗਿਆ, ਵੀਹ ਵੀ ਬੁੱਕ ਹੋ ਗਿਆ ਉੱਤੋਂ ਦੀ।
ਹਾਂ
ਇਹ ਸੋਹਣਾ ਮੰਡੀ ਆਉਣ ਗਿਆ, ਕਹਿੰਦਾ ਝਾੜ ਪਰਚੀਆਂ ਦੇਖ ਕੇ ਪੈਂਤੀ ਕੁਇੰਟਲ ਹੋ ਗਿਆ।
ਅੱਛਾ, ਪੀਲੀ ਊਸ਼ਾ ਦਾ। ਹਾਂ
ਕਹਿੰਦਾ ਵੀ ਇੱਕ ਕਹਿੰਦਾ ਗੱਟਾ ਮੇਰਾ ਭਰ ਕੇ ਰੱਖ ਦੀ ਬੀਜ ਦਾ, ਤੇ ਚਾਰ ਗੱਟੇ ਪੰਜਾਬ 'ਚ ਫੋਨ ਆ ਕੇ ਕਹਿੰਦਾ ਬੀਜ ਤੁਹਾਡਾ ਬੜਾ ਟੌਪ ਦਾ ਸੀਗਾ, ਤੇ ਕਹਿੰਦਾ ਸਾਨੂੰ ਰੱਖ ਦਿਓ।
ਹਾਂ ਠੀਕ ਹੈ, ਠੀਕ ਹੈ।
ਦੋ ਗੱਟੇ ਉਹਨਾਂ ਦੇ ਭਰੇ ਪਏ ਆ, ਦੋ ਪਿੰਡ ਦੇ, ਤੇ ਆਹ ਪਤੰਦਰ ਸਿੱਧਾ ਹੀ ਆ ਗਿਆ, ਕਹਿੰਦਾ ਅੱਧੀ ਟਰਾਲੀ ਲਾ ਦੇ।
ਅੱਛਾ, ਕਿਵੇਂ ਵੀ ਲਾਵਾਂ?
ਲਾਉਣੀ ਆ ਭਾਜੀ, ਹਾਈ ਬੜਾ ਵਧੀਆ ਵੇ ਭਾਜੀ, ਨਾਰਾਂ ਵਰਗਾ।
ਅੱਛਾ
ਇਹ ਮੈਨੂੰ ਲੱਗਦਾ ਪੈਂਤੀ ਪਲੱਸ ਜਾਊਗਾ, ਚਾਲੀ ਨੂੰ ਹੱਥ ਮਾਰ ਕੇ ਤਾਂ ਮਾਰ ਜੇ, ਹੈ ਹੀ ਬਹੁਤ ਵਧੀਆ ਭਾਜੀ।
ਅੱਛਾ,
ਨਹੀਂ ਤਾਂ ਐਤਕੀ ਝੋਨੇ ਨਾ ਪੱਚੀ ਤੇ ਤੀਹ ਵਿੱਚ ਹੀ ਰਹਿ ਗਏ ਭਾਜੀ।
ਹਾਂ, ਇਹ ਕਿਵੇਂ ਲੱਗਿਆ ਫਿਰ?
ਮੈਂ ਮੈਂ ਕਹਿੰਦਾ ਭਾਜੀ ਸਿਰਾ ਹੀ ਆ, ਛੇ ਕਿੱਲੇ ਨੂੰ ਚਾਰ ਟਰਾਲੇ ਭਰਤੇ ਭਾਜੀ, ਚਾਰ ਟਰਾਲੇ।
ਛੇ ਕਿੱਲਿਆਂ ਚੋਂ ਚਾਰ ਟਰਾਲੇ ਭਰਤੇ, ਫਿਰ ਤਾਂ ਬੱਲੇ ਬੱਲੇ ਆ
ਹਾਂ ਬੱਲੇ ਬੱਲੇ ਭਾਜੀ ਜੀ, ਮੈਂ ਪਹਿਲੀ ਵਾਰੀ ਇਹਦਾ ਵੱਢੀ ਨਾ ਇੰਨਾ ਤਕੜਾ ਝੋਨਾ ਨਹੀਂ ਤੇ ਅੱਗੇ ਵੱਢਿਆ ਨਾ, ਬਸ ਵੀਹ ਤੋਂ ਤੀਹ ਦੇ ਵਿੱਚ ਆ ਝੋਨਾ, ਕਿਸੇ ਦਾ ਤੀਹ ਪਾਰ ਨਹੀਂ ਗਿਆ।
ਇਸ ਵਾਰ।
ਹਾਂ, ਦੋ ਸੌ ਬਾਰਾਂ ਹੀ ਵੱਢ ਕੇ ਵੇਖ ਲਿਆ, ਇੱਕ ਸੌ ਛੱਬੀ ਵੱਢ ਕੇ ਵੇਖ ਲਿਆ,
ਤੇ ਆਪਣਾ ਵੱਢਿਆ ਉਦੋਂ ਵੱਢਿਆ ਨਹੀਂ ਦੋ ਸੌ ਬਾਰਾਂ, ਤੇ ਉਹ ਤੀਹ ਚ ਹੀ ਰਹਿ ਗਿਆ,
ਹਾਂ, ਤੀਹ ਚ ਰਿਹਾ ਬਿਲਕੁਲ।
ਦੋ ਸੌ ਬਾਰਾਂ ਪਿੱਟ ਗਿਆ ਭਾਜੀ।
ਪਿੱਟ ਗਿਆ ਜਮਾ ਪਿੱਟ ਗਿਆ ਉਹ।
ਪਤਾ ਨਹੀਂ ਵੀਹ ਫੁੱਦੂ ਆਇਆ ਕਿ ਪਤਾ ਨਹੀਂ ਕੀ ਚੱਕਰ ਬਣਿਆ। ਹੌਲੇ ਦਾਣੇ ਟਰਾਲੀਆਂ ਬਹੁਤ ਨਿਕਲਦੀਆਂ, ਵਜਨ ਜਿੱਦਾਂ ਸੱਠ ਕੁਆਂਟਲ ਪੈਂਦਾ ਸੀ, ਪਚਵੰਜਾ ਕੁਆਂਟਲ ਪੰਜਾਹ ਕੁਆਂਟਲ ਦੀ ਟਰਾਲੀ ਹੁੰਦੀ ਹੈ।
ਹਾਂ, ਟਰਾਲੀ ਜੋਨੀ
ਫਿਰ ਇਹਦਾ ਆ ਗਿਆ ਨੀ ਯਾਰ।
ਮੈਂ ਭਾਜੀ ਬੇਰਾਂ ਵਰਗਾ ਵੇ ਭਾ, ਕਣਕ ਵਰਗਾ ਭਾਜੀ, ਜਮਾ
ਵਜਨ ਵਜਨ ਬਹੁਤ ਆ
ਹਾਂ
ਕਣਕ ਵਰਗਾ ਵੇ ਭਾਜੀ।
ਦਾਣੇ 'ਚ।
ਇੱਕ ਸਾਫ ਬਹੁਤ ਕੱਢਿਆ ਨਾ ਲਿਆਈ ਪਈ ਆ
ਆ ਇਹ ਤਾਂ ਨਹੀਂ ਪੰਜ ਸਾਲ ਫਿਰ ਲਗਾਤਾਰ ਹੋ ਗਿਆ ਬਣਾਉਂਦਿਆਂ ਨੂੰ।
ਨਾ ਭਾਈ। ਮੈਂ ਪੰਜ ਸਾਲ ਹੋ ਗਏ ਵੜਦਿਆਂ ਨੂੰ, ਮੈਂ ਕਹਿੰਦਾ ਬੱਲੇ ਬੱਲੇ ਐਤਕੀ ਇਹਦੇ ਝੋਨੇ ਤੇ ਵੇਖ ਕੇ ਜੀ ਖੁਸ਼ ਹੋ ਗਿਆ।
ਹਾਂ ਹਾਂ, ਖੁਸ਼ ਹੋ ਗਿਆ।
ਨਹੀਂ ਤੇ ਐਤਕੀ ਭਾਜੀ ਮੰਦਾ ਸੀਜ਼ਨ ਜਾਂ ਲੱਗੀ ਜਾਂਦਾ ਸੀਗਾ, ਪੈਸੇ ਮੰਗਣ ਲੱਗੇ ਸ਼ਰਮ ਆਉਂਦੀ ਭਾਜੀ। ਅੱਗੇ ਅਸੀਂ ਦਸ ਕਿੱਲੇ ਵੱਢਦੇ ਹੁੰਦੇ ਸੀ ਰੋਜ਼ ਦੇ, ਮੰਨ ਲਾ ਪਿਛਲੇ ਸੀਜ਼ਨ 'ਚ, ਐਤਕੀ ਪੰਦਰਾਂ ਕਿੱਲੇ ਮਸ਼ੀਨ ਵੱਢ ਦਿੰਦੀ, ਫੇਰ ਵੀ ਟਾਈਮ ਨਾਲ ਹੀ ਵਿਹਲੇ ਹੋ ਜਾਂਦੇ ਪੰਜ ਵਜੇ।
ਹਾਂ, ਫੇਰ ਵੀ ਪੰਦਰਾਂ ਕਿੱਲੇ ਮਸ਼ੀਨ ਵੱਢ ਦਿੰਦੀ ਹੈ।
ਹਾਂ, ਤੋਰਾ ਬਹੁਤ ਹੋ ਗਏ ਨਾ ਫਿਰ ਭਾਜੀ, ਲਾਂਘਾ ਕੋਈ ਨਹੀਂ ਐਤਕੀ।
ਫਿਰ ਇਹ ਇਹ ਨਹੀਂ ਵੱਢਦੀ ਪੰਦਰਾਂ ਕਿੱਲੇ ਐਤਕੀ
ਅੱਜ ਤਾਂ ਭਾਜੀ ਗਿਆਰ੍ਹਵੇਂ ਕਿੱਲੇ ਜਾਂ ਤੇ ਬਸ ਮੈਨੂੰ ਲੱਗਦਾ ਆਹੀ ਗਿਆਰ੍ਹਵਾਂ ਕਿੱਲਾ ਮਸਾ ਵੱਢੂ, ਤਿੰਨ ਚਾਰ ਗੇੜੇ ਰਹਿ ਗਏ ਤੇ ਆ ਵੇਲੇ ਪੰਜ ਵੱਜ ਗਏ, ਸਾਢੇ ਪੰਜ ਹੋ ਗਏ, ਬਸ ਹੁਣ ਬੰਦ ਕਰ ਦਾਂਗੇ ਭਾਜੀ।
ਬਸ।
ਫਿਰ ਛਿੱਲਾ ਹੁੰਦਾ ਨਾ, ਮੋਚਰ ਆਉਣ ਲੱਗ ਜਾਂਦਾ, ਆੜਤੀ ਫਿਰ ਤੰਗ ਕਰਦੇ ਭਾਜੀ, ਲੈਂਦੇ ਹੀ ਨਹੀਂ ਭਾਜੀ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਅੱਜ ਇਹਦਾ ਇੱਕ ਮਸ਼ੀਨ ਨੇ ਤਾਂ ਕੱਢਿਆ ਭਾਜੀ ਪੰਦਰਾਂ ਮੋਚਰ, ਤੇ ਉਹ ਇੱਕ ਨਾ ਸੈਲਰ ਵਾਲਾ ਲੈ ਕੇ ਉਹਨੇ ਅਠਾਰਾਂ ਕੱਢਤਾ, ਇੱਕ ਕਿਲੋ ਕਾਟ ਤੇ ਉਹ ਤੇ ਤਿੰਨ ਚਾਰ ਕਿਲੋ ਕਾਟ ਤੇ ਲੈ ਗਿਆ ਭਾਜੀ।
ਹਾਂ, ਤੇ ਫਿਰ ਇਹਦਾ ਮੋਇਸਚਰ ਕਿੰਨਾ ਆਇਆ ਵੀ?
ਇਹਦਾ ਮੋਚਰ ਅਠਾਰਾਂ ਉੱਨੀ ਅਠਾਰਾਂ ਸਾਢੇ ਅਠਾਰਾਂ ਇੱਥੇ ਹੈ, ਸੈੱਟ ਹੀ ਆ
ਫਿਰ ਤਾਂ ਸੈੱਟ ਹੀ ਆ, ਕੋਈ ਮੋਇਸਚਰ ਵੀ ਨਹੀਂ ਆਇਆ।
ਸੈੱਟ ਹੈ ਨਹੀਂ ਭਾਜੀ, ਮੋਚਰ ਹੈ ਹੀ ਨਹੀਂ। ਪੰਦਰਾਂ ਸੋਲਾਂ ਉਹਨਾਂ ਦੀ ਮਸ਼ੀਨਾਂ 'ਚ ਭਾਜੀ ਗੜਬੜ ਹੈ ਜਮਾ।
ਹਾਂ
ਦੇਖੋ ਜਮਾ ਉਹੀ ਸੁੱਕਾ ਜਮਾ ਮਰੂੰਡੇ ਵਰਗਾ ਦਾਣਾ, ਚੱਬ ਕੇ ਵੇਖੋ ਮਾਂ ਜਾਣ ਦਾ ਕੜਾਕੇ ਮਾਰਦਾ।
ਦਾਣਾ। ਮੈਂ ਤਾਂ ਆਖਿਆ ਸੀਗਾ, ਮੈਂ ਯਾਰ ਦਾਣਾ ਖੜਕਦਾ,
ਹਾਂ
ਇਹ ਸੈਲਰ ਵਾਲਿਆਂ 'ਚ ਗਲਤੀ ਹੈ,
ਉਹ ਕਹਿੰਦਾ ਯਾਰ ਆ ਤੇਰੇ ਸਾਹਮਣੇ ਮਸ਼ੀਨ ਹੈ, ਕਹਿੰਦਾ ਆਉਂਦੀ ਆ।
ਸਾਹਮਣੇ ਨਹੀਂ ਭਾਜੀ, ਮਸ਼ੀਨਾਂ 'ਚ ਰੋਲਾ। ਇੱਕ ਦੀ ਸੋਲਾਂ ਦੀ, ਦੂਜੇ ਦੀ ਅਠਾਰਾਂ ਕਿਵੇਂ ਦੱਸ ਦਿੰਦੀ ਭਾਜੀ?
ਹਾਂ, ਉਹੀ ਬੱਟ ਨਾਲ ਬਾਣ।
ਹਾਂ, ਤੇ ਉਹੀ ਉਹੀ ਮਸ਼ੀਨ ਨਾਲ ਐ ਕਰਕੇ ਪਾਉਂਦੇ ਆ ਤਾਂ ਭੈਣ ਚੋ ਅਠਾਰਾਂ ਮਾਰਦੀ ਹੈ, ਜੇ ਐ ਚੱਕ ਕੇ ਐ ਪਾ ਲਾ ਤੇ ਚੌਦਾਂ 'ਚ ਹੀ ਰਹਿ ਜਾਂਦਾ। ਪਤਾ ਨਹੀਂ ਕੀ ਹਿਸਾਬ ਕਿਤਾਬ ਬਣਿਆ ਪਿਆ ਭਾਜੀ।
ਹੂੰ, ਇਹ ਵੀ ਕੋਡਵਾੜ ਆ ਉਹਨਾਂ ਦੇ, ਤੇ ਮਸ਼ੀਨ ਵੀ ਫਿਰ ਧੂਆਂ ਮਾਰਦੀ ਆ ਇੱਥੇ ਪੂਰਾ ਹਨਾ।
ਉਹਨਾਂ ਦੇ ਹੈਗੇ ਭਾਜੀ ਫਿਰ ਵੇਖ ਲੈ ਭਾਜੀ, ਬੰਬ ਕੱਢਦੀ ਬੰਬ।
ਲੈ ਵੀ ਮਿੱਤਰੋ ਦੇਖੋ ਬਈ, ਕਿਉਂ ਹੁਣ ਵੇਖਿਓ ਹੀ ਆਇਓ ਤੁਸੀਂ ਤਮਾਸ਼ਾ।
ਤੇ ਨਾਲੇ ਵੜਦੀ ਵੀ ਕੱਲੀਆਂ ਮੁੰਦਰਾ ਮੁੰਦਰਾ ਚੱਕਦੀ ਆ, ਕੱਲੀਆਂ ਮੁੰਦਰਾ ਮੁੰਦਰਾ ਵੜਦੀ ਆ, ਲਾਂਗਾ ਥੱਲੇ ਰਹਿ ਗਿਆ।
ਹੈਂ, ਹਾਂ
ਖੜਾ ਨਾ ਝੋਨਾ ਭਾਜੀ, ਖੜਾ ਝੋਨਾ, ਮੁੰਜਰੇ ਪੜਨੇ, ਪਰਾਲ ਕਾਹਨੂੰ ਵੱਢਣਾ?
ਓਏ ਹੁਣ ਤੇ ਕੀ ਆਵਾਜ਼ ਮਾਰਦੀ ਏ, ਉਹ ਮਾਰਦੀ
ਹਾਂ, ਕਿਉਂ
ਵਾਹ ਕੀ ਆ ਭਾਜੀ,
ਆ,
ਲਓ
ਦਾਣਾ
ਟੈਂਕਰ ਹੀ ਭਰ ਗਿਆ
ਮਿੱਤਰੋ,
ਨਹੀਂ ਚੜਦਾ ਤਾਂ ਓਏ ਐਲੀ ਐਲੀਵੇਟਰ ਦੇ ਦਾਣੇ ਨਹੀਂ ਤਾਂ ਚੜਦੇ, ਚੋਕ ਹੋ ਜਾਂਦੀ ਐ।
ਭਾਜੀ, ਟੈਂਕੀ ਭਰ ਗਈ ਟੈਂਕੀ। ਚੜਨ ਕਿੱਥੋਂ ਭਾਜੀ, ਨਿਰਾ ਹੀ ਕਣਕ ਵਰਗਾ, ਕਿੱਥੋਂ ਚੜ ਜਾਣ ਭਾਜੀ।
ਹਾਂ
ਹਾਂ ਇੱਕ ਗੱਲ ਆ ਬਈ, ਇੱਕ ਲਾਂਭਾ, ਹਾਰਨ ਨਹੀਂ ਤੁਸੀਂ ਮਾਰਦੇ, ਹਾਰਨ ਘੱਟ ਮਾਰਦੇ ਹੋਏ ਆ, ਹਾਰਨ ਨਹੀਂ ਮਾਰਦੇ,
ਉਹ ਹਾਰਨ ਭਾਜੀ ਭਾਜੀ ਹਾਰਨ ਸਾਡਾ ਖਰਾਬ ਹੋਇਆ ਪਿਆ ਐਤਕੀ ਨਾ, ਝੋਨੇ ਮਾੜੇ ਨਿਕਲਿਆ, ਝੋਨੇ ਮਾੜੇ ਨਿਕਲੇ ਭਾਜੀ, ਹਾਰਨ ਦੀ ਤਾਰਾਂ ਹੀ ਪੜਤੀਆਂ ਸਾਡੇ ਫੋਰਮੈਨ ਨੇ।
ਹਾਰਨ ਸੱਟ ਕਰਾਓ। ਇੰਨਾ ਝੋਨੇ ਦਾ ਝਾੜ ਹੋ ਗਿਆ, ਤੁਸੀਂ ਹਾਰਨ ਹੀ ਨਹੀਂ ਮਾਰਿਆ ਖੇਤ ਦੇ ਵਿੱਚ। ਅੱਛਾ ਆਹ ਗੱਲ ਹੈ, ਹੈਂ
ਕਹਿੰਦਾ ਬੇਇੱਜ਼ਤੀ ਹੁੰਦੀ ਆ ਸਾਡਾ ਫੋਰਮੈਨ
ਝਾੜ ਮਾੜਾ ਤਾਂ ਨਹੀਂ ਵੱਜਿਆ ਹਾਰਨ।
ਤਾਂ ਨਹੀਂ ਮਾਰਿਆ ਕਿ ਫਿਰ ਉੱਥੇ ਤਾਂ ਨਹੀਂ ਮਾਰਿਆ, ਹੋਰ ਕਿਸੇ ਦਾ ਇੱਥੇ ਤਾਂ ਮਾਰਨੇ ਸੀ ਨਾ।
ਲਾ ਕੇ ਹੀ ਰੱਖਦਾ ਭਾਜੀ, ਉਹਨੇ ਹੋਰ ਨਹੀਂ ਲਾਤਾ।
ਲਾ ਕੇ ਹੀ ਰੱਖਦਾ।
ਆਪਦੀ ਟਰਾਲੀ ਭਾਜੀ ਮੈਂ ਲੈ ਕੇ ਜਾਊਂਗਾ, ਇਹਨੂੰ ਕਿਹਾ ਵੀ ਵੀਹ ਕੁ ਮਣ ਦੇ ਦੇ, ਪੰਜਾਹ ਕਿੱਲੇ ਐਤਕੀ ਮੈਂ ਝੋਨਾ ਲਾਉਣਾ ਇਹਦਾ, ਹਾਂ ਡੋਗਰ ਫੂਸੇ ਦਾ
ਅੱਛਾ ਆਹ ਗਾਂ ਨੂੰ ਤੁਸੀਂ ਪੰਜਾਹ ਕਿੱਲੇ ਲਾਉਣਾ ਵੈਰਾਈਟੀ ਦੇ,
ਪੰਜਾਹ ਕਿੱਲੇ। ਹਾਂ ਮੈਂ ਸੌ ਕਿੱਲੇ ਦੀ ਵਾਹੀ ਕਰਦਾ, ਪੰਜਾਹ ਕਿੱਲੇ ਆਹ ਲਾਉਂਗਾ ਤੇ ਪੰਜਾਹ ਕਿੱਲੇ ਲਾਉਂਗਾ ਅਠਾਈ ਸਤਾਹਠ। ਕਾਟ ਦੇ ਭਾਵੇਂ ਵਿਕ ਜੇ, ਅਠਾਈ ਸਤਾਹਠ ਵੀ ਬਹੁਤ ਨਿਕਲੇ ਭਾਜੀ। ਦੋ ਸੌ ਬਾਰਾਂ ਨੇ ਤਾਂ ਫੱਟੀ ਮਿਸ ਕਰਤੀ ਐਤਕੀ।
ਹੋਰ ਨਹੀਂ ਲਾਉਣਾ? ਬਾਰਾਂ ਜਮੇ ਨਹੀਂ ਲਾਉਣਾ।
ਵੱਡੀ ਬੋਲਤੀ ਯਾਰ, ਐਡੇ ਸ਼ੌਂਕ ਨਾਲ ਬੀਜ ਵਾਢਿਆ, ਚੰਗੇ ਬੂਟੇ ਛਾਣ ਕੇ ਨਾ ਝਾੜਿਆ ਡਰਮ ਨਾਲ, ਗੱਟੇ 'ਚ ਪਾਇਆ, ਪੱਖਾ ਪੁੱਖਾ ਲਾ ਕੇ, ਪਰ ਉਹ ਮੱਝਾਂ ਨੂੰ ਪਾਉਣਾ, ਉਹ ਮੱਝਾਂ ਨੂੰ ਪਾਉਣਾ।
ਰੋਲ ਤਾਂ ਭਾਜੀ ਜ਼ਿਮੀਂਦਾਰਾਂ ਰੋਲ ਤਾਂ ਕੀ ਤਾਂ ਉਹ ਮੱਝਾਂ ਨੂੰ ਪਾਲਾ ਪਾਲਾ ਮੱਝਾਂ ਨੂੰ ਭਾਜੀ, ਫਾਇਦਾ ਹੀ ਕੋਈ ਨਹੀਂ ਲਾਣ ਦਾ।
ਉਹ ਕਿਤੇ ਭੁਲੇਖੇ ਨਾਲ ਨਾ ਛਿੱਟਾ ਦੇ ਕਿਤੇ ਕਿਤੇ ਭੁਲੇਖੇ ਨਾਲ ਛਿੱਟਾ ਦੇ ਦੇ ਕੋਈ ਬੰਦਾ।
ਨਾ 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 ਤੇ ਆਹ ਭਾਜੀ ਮੈਨੂੰ ਭਾਜੀ ਦਸ ਪੰਦਰਾਂ ਕੁ ਗੱਟੇ ਦੇ ਦੀ ਮੈਨੂੰ, ਤੇ ਤੈਨੂੰ ਮੈਂ ਨਾ ਝੋਨੇ ਬਦਲੇ ਝੋਨਾ ਦੇ ਦੂੰਗਾ।
ਉਹ ਪੰਦਰਾਂ ਗੱਟੇ ਦੇਵਾਂਗੇ
ਮੈਂ ਕਿਤੇ ਸੌ ਰੁਪਿਆ ਮੰਗ ਲੈ ਕਿਲੋ ਦਾ, ਮੈਂ ਨਹੀਂ
ਨਾ ਵੀ। ਗੱਲ ਯਾਰ ਤੇਰੀ ਮੇਰੀ ਰਹਿ ਗਈ, ਤੈਨੂੰ ਤੀਹ ਰੁਪਏ
ਬਾ ਮੈਨੂੰ ਬਾ ਤੀਹ ਰੁਪਏ ਮੈਨੂੰ ਵੀਹ ਮਣ ਦੇ ਦੀ, ਅੱਠ ਕੁਇੰਟਲ ਮੈਨੂੰ ਬਹੁਤ ਆ, ਮੇਰਾ ਕੰਮ ਚੱਲ ਜੂਗਾ।
ਲਓ ਮਿੱਤਰੋ, ਐਸ ਬੀ ਦੀ ਬੁਕਿੰਗ ਹੋ ਗਈ ਅੱਠ ਕੁਆਟਲ ਝੋਨੇ ਦੀ, ਪੀਲੀ ਊਸ਼ਾ ਦੀ ਹੈ।
ਹਾਂ ਪੀਲੀ ਊਸ਼ਾ ਦੀ ਭਾਜੀ, ਡੋਗਰ ਫੂਸਾ ਵੀ ਕਹਿ ਲੈਂਦੇ ਆ, ਪੀਲੀ ਊਸ਼ਾ ਵੀ ਕਹਿ ਲੈਂਦੇ, ਕਾਲੀ ਕਾਲੀ ਊਸ਼ਾ ਵੀ ਕਹਿੰਦੇ ਆ।
ਹੂੰ ਤੇ ਫਿਰ ਇਹ ਚ ਖਰਚਾ ਕਿੰਨਾ ਕੀਤਾ ਸੀਗਾ ਵੀ?
ਖਰਚਾ ਇਹ ਤੇ ਕਿਹੜੀ ਲੱਸੀ ਕੀ ਕੁਛ ਨਹੀਂ ਕੀਤਾ, ਚਾਰ ਕੇ ਸਪਰੇਅ ਕੀਤੀ ਲੰਡੂ
ਕਿਵੇਂ
ਉਹ ਟਾਲੀ ਥੱਲੇ ਆਉਂਦੇ ਸੀ, ਉੱਥੋਂ ਬਹਿ ਕੇ ਮੁੜ ਜਾਂਦੇ, ਕੁਝ ਨਹੀਂ ਕੀਤਾ।
ਜੀਆਂ, ਮੁੜ ਜਾਂਦੇ ਆ।
ਯਾ
ਯੂਰੀਆ ਯੂਰੀਆ ਪਾਈ ਹੈ ਭਾਜੀ ਨੇ, ਡੀਏਪੀ ਨਹੀਂ ਵਿਖਾਈ।
ਓਏ ਓਏ ਅਸੀਂ ਕੀ ਕਰੀਏ?
ਕਿੰਨੀ ਯੂਰੀਆ ਪਾਈ ਐ? ਸੀਰੀਅਸ ਹੋ ਕੇ ਦੱਸ, ਖਰਚਾ ਦੱਸ, ਖਰਚਾ ਦੱਸ।
ਆਵੇ ਹੈਂ, ਯੂਰੀਆ ਪਾਈ ਆ ਸੀ ਤਿੰਨ ਗੱਟੇ, ਤਿੰਨ ਗੱਟੇ ਯੂਰੀਆ ਦੇ, ਨਾ ਡੀਏਪੀ ਨੇੜੇ ਨਹੀਂ ਆਈ, ਜਮੇ ਨਹੀਂ ਬਾਈ ਡੀਏਪੀ ਨਹੀਂ ਭਾਈ।
ਤਿੰਨ ਗੱਟੇ ਯੂਰੀਆ, ਇੱਕ ਗੱਟਾ ਡੀਏਪੀ। ਜਮਾ ਹੀ ਨਹੀਂ ਪਾਈ ਇਹ ਚ ਡੀਏਪੀ। ਹਾਂ
ਤੂੜੀ ਸਾਰੀ ਬਾਣ ਸੀ, ਤੂੜੀ ਦਾ ਕੁੱਟਣ ਸਾਰਾ ਬਾਣ ਸੀ, ਤੂੜੀ ਨਹੀਂ ਇਹ ਲੈ ਗਏ ਸਾਰੇ।
ਹਾਂ, ਵੱਡੀ ਗੱਲ ਇਹ ਆ। ਲਓ ਮਿੱਤਰਾ, ਤੂੜੀ ਵਾਲਾ ਸਾਰਾ ਕੂਟਲ ਬਾਂਧ ਸੀ, ਕਿਉਂਕਿ ਤੂੜੀ ਘਰੇ ਵਾਧੂ ਪਈ ਸੀ, ਤਾਂ ਕਰਕੇ ਵਿੱਚ ਹੀ ਰੋਲਤੀ
ਓਏ ਇੱਕ ਹੋਰ ਥੋੜਾ, ਓਏ ਕਿਸੇ ਭਰਾ ਨੇ ਸਪਰੇਅ ਕੀਤੀ ਰਾਤ ਨੂੰ,
ਇੱਥੇ।
ਆਹ ਭਾਜ ਕਰ ਗਿਆ
ਟੱਕਰਾਂ ਮਾਰੀਆਂ
ਆਹਾਂ ਹਾਂ,
ਖਰਾਬ
ਰਾਤ ਨੂੰ, ਟੱਕਰਾਂ ਮਾਰੀਆਂ ਆ ਕੇ ਸਪਰੇਅ ਕਰਕੇ ਗਿਆ, ਉਹਦਾ ਤੇਲ ਮਚਾਇਆ, ਦਿਹਾੜੀ ਖੋਟੀ ਕੀਤੀ, ਤਿੰਨ ਸੌ ਰੁਪਇਆ ਲੀਟਰ ਦੇ ਸਪਰੇਅ ਤੇ ਲਾਇਆ, ਠੀਕ ਆ, ਵੀ ਝੋਨਾ ਨਾ ਹੋਵੇ ਜ਼ਿਮੀਂਦਾਰ ਹੋਣ ਵਾਲਾ, ਉਹ ਪਰਮਾਤਮਾ ਨੇ ਦੇਣਾ, ਉਹ ਇੱਥੋਂ ਉਹ ਦੇਤਾ ਸਾਨੂੰ ਤਾਂ ਪਤਾ ਨਹੀਂ ਸਾਡਾ ਫਾਇਦਾ ਹੋ ਗਿਆ।
ਜ਼ਿਮੀਦਾਰ ਦਾ ਭਾਜੀ, ਜ਼ਿਮੀਦਾਰ ਦੁਸ਼ਮਣ ਆ
ਬੰਦੇ ਨੇ ਯਤਨ ਲਾ ਲਿਆ ਝੋਨੇ ਦਾ ਝਾੜ ਕੱਢ ਜੇ, ਪਰ ਸਾਰੇ ਲੋਕਾਂ ਨਾਲ ਝਾੜ ਲੜਵਾਤਾ।
ਵੱਧ ਗਿਆ ਸਾਰਾ ਨਾਲੋਂ ਵੱਧ ਗਿਆ ਉਹ।
ਭਾਜੀ। ਜਿੱਥੇ ਸਪਰੇਅ ਕੀਤੀ ਨਿਸਰਿਆ ਉੱਥੇ ਵੀ ਉਹਨਾਂ ਨੂੰ ਸਿੱਟੇ ਲੱਗੇ ਆ।
ਓਏ ਇੱਕ ਹੋਰ ਆ ਓਏ, ਉਹ ਆਪਾਂ ਵੱਢ ਕੇ ਨਾ ਉਹ ਬਾਈ ਡਰੈਸ ਦੇ ਦੇ ਆਪਾਂ, ਚਾਹੇ ਗੁਰੂ ਘਰ ਚਾਹੇ ਉਹਦੇ ਬਾਰ ਬੂਰ ਰੱਖ ਆਈਏ ਇਕੱਠੇ ਆ, ਆਪਾਂ ਅੱਟ ਵੱਢਣਾ ਸਪੈਸ਼ਲ ਚਾਹੇ ਨਹੀਂ ਵੱਢਦਾ ਵੱਢਣਾ ਨਹੀਂ, ਟਾਈਮ ਲੱਗ ਜੂਣਾ।
ਹਾਂ ਉਹਦੇ ਬਾਹਰ ਮੂਰੇ ਲਾਇਆ ਵਾਂ ਵੱਢ, ਹਾਂ ਵੱਢ ਦਿਆਂਗੇ, ਵੱਢ ਦਿਆਂਗੇ। ਹਾਂ
ਆਪਾਂ ਵੱਢ ਕੇ ਗੱਟੇ 'ਚ ਪਾ ਕੇ ਇੱਥੇ ਰੱਖ ਦਿੰਨੇ ਆ, ਹੁਣ ਕਹਾ ਵੀ ਨਾ ਦਾ ਟੱਪਦਾ ਲੈ ਜੀ ਚੱਕ ਕੇ।
ਬਾ ਠੀਕ ਹੈ, ਚੱਕ ਲੂਗਾ। ਬਾ ਠੀਕ, ਆਪਾਂ WhatsApp ਤੇ ਪਾ ਦਿਆਂਗੇ, ਗਰੁੱਪ 'ਚ ਪਾ ਦੀ ਭਾਜੀ,
ਸਹੀ ਆ ਕਿ ਨਹੀਂ ਸਿਰਿਆ?
ਸਹੀ ਹੈ ਬਾਈ।
ਗਰੁੱਪ 'ਚ ਪਾ ਦਿਆਂਗੇ।
ਸਹੀ ਆ ਨਾ ਗੱਲ ਇਹ?
ਤੇ ਲਓ ਮਿੱਤਰੋ, ਇਹਦੇ ਵਿੱਚ ਵੱਡੀ ਗੱਲ ਇਹ ਆ ਜਾਂਦੀ ਹੈ ਬਾਈ ਵੀ ਇੱਕ ਕਹਿੰਦੇ ਹੁੰਦੇ ਨਾ ਸਿਆਣੇ ਵੀ ਰੱਬ ਨਾ ਮਾਰੇ ਦੂਜਾ ਜੰਮਿਆ ਨਹੀਂ ਕੋਈ, ਹਨਾ?
ਗਰੁੱਪ 'ਚ ਪਾ ਦਿਆਂਗੇ ਆਪਾਂ। ਹਾਂ ਕਿੰਨਾ ਹੀ ਜ਼ੋਰ ਲਾ ਲਿਆ, ਝੋਨੇ ਸਾਰੇ ਤੀਹ ਬੱਤੀ ਚ ਹੋਇਆ ਤੇ ਆਪਣਾ ਪੈਂਤੀ ਹੋ ਗਿਆ।
ਹਾਂ,
ਪੈਂਤੀ ਪਲੱਸ ਜਾਊਗਾ ਭਾਜੀ,
ਪੈਂਤੀ ਹੋ ਗਿਆ ਇਦੋਂ ਉੱਤੇ
ਉਹਦਾ ਆਈ ਕਹਿੰਦੇ ਪ੍ਰਮਾਤਮਾ ਸ਼ੁਕਰ ਆ ਉਹ ਸਪਰੇਅ ਕਰ ਗਿਆ।
ਕਹਿ ਸਕਦੇ ਆ ਸਕਰੇ ਖੜੇ ਦੇ ਵਿੱਚ ਟੌਪ ਦਾ ਝਾੜ ਆ ਗਿਆ ਹੈ।
ਟੌਪ ਦਾ ਭਾਜੀ, ਟੌਪ ਤਾਂ ਬਿਲਕੁਲ ਟੋਪ ਦਾ, ਕੋਈ ਸ਼ੱਕ ਨਹੀਂ ਇਹਦੇ 'ਚ।
ਟਾਪ ਦਾ ਝਾੜ ਆ ਗਿਆ ਬਈ, ਬਿਲਕੁਲ ਕੋਈ ਸ਼ੱਕ ਨਹੀਂ ਮਿੱਤਰੋ। ਤਾਂ ਪੀਲੀ ਊਸ਼ਾ ਵੈਰਾਈਟੀ ਸੀ, ਇੱਥੇ ਘੱਟੋ ਘੱਟ ਵੀ ਗਿਆਰਾਂ ਕਿੱਲੇ ਤੇ ਕੰਡਾ ਕਰਾ ਕੇ ਟਰਾਲੀਆਂ ਅੱਜ ਤੇ ਦਿਖਾਤਾ ਝਾੜ ਆਪਾਂ ਤੁਹਾਨੂੰ ਟੋਟਲੀ। ਤੇ ਬਈ ਬਾਕੀ ਬਈ ਕੰਬਾਈਨ ਵਾਲਾ ਭਰਾ ਮੰਨੀ ਜਾਂਦਾ ਇਹਦਾ ਵੀ ਇੰਨਾ ਝੋਨਾ ਮੈਂ ਵੱਢ ਲਿਆ ਤੇ ਪਰ ਮੈਨੂੰ ਹਜੇ ਤੱਕ ਅਜਿਹਾ ਝਾੜ ਕਿਸੇ ਝੋਨੇ ਦਾ ਮਿਲਿਆ ਨਹੀਂ ਸੀ ਜਿੰਨਾ ਇੱਥੇ ਮਿਲਿਆ।
ਆ ਛੇਵੀਂ ਛੇਵੀਂ ਟਰਾਲੀ, ਸੱਤਵੀਂ ਟਰਾਲੀ ਭਾਜੀ। ਨਹੀਂ ਮਿਲਿਆ ਭਾਜੀ।
ਤਾਂ ਇਹ ਸੀ ਮਿੱਤਰੋ ਜਾਣਕਾਰੀ ਦਿੱਤੀ ਆਪਾਂ ਪੀਲੀ ਊਸ਼ਾ ਵੈਰਾਈਟੀ ਬਾਰੇ, ਖਰਚਾ ਵੀ ਗਿਣਾਇਆ, ਉਹਦਾ ਝਾੜ ਵੀ ਦੱਸਤਾ। ਤਾਂ ਵੀਡੀਓ ਤੇ ਬਣੇ ਵੀਡੀਓ ਨੂੰ ਤਹਿ ਦਿਲੋਂ ਧੰਨਵਾਦ, ਤੁਸੀਂ ਸਿਰੇ ਤੱਕ ਦੇਖੀ।